ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਗੱਭਣ ਆ, ਥੋੜੇ ਕੁ ਦਿਨ ਕਰਮ ਵਾਲੀ ਰਹਿੰਦੀ ਆ, ਇੱਕ ਤੋਕੜ ਗੱਭਣ ਆ ਬਾਈ। ਆਓ ਕਰ ਲੈਂਦੇ ਹਾਂ ਬਾਈ ਨਾਲ ਗੱਲਬਾਤ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ? ਵਧੀਆ?
ਹਾਂ ਠੀਕ ਆ, ਵਧੀਆ। ਹੋਰ ਤੁਸੀਂ ਦੱਸੋ?
ਠੀਕ ਹੈ ਜੀ। ਨਾਮ ਤੇ ਐਡਰੈਸ ਬੋਲ।
ਨਾਂ ਕਰਮਜੀਤ ਸਿੰਘ, ਪਿੰਡ ਸੇਲਬਰਾਹ ਵੀਰੇ, ਇੱਧਰ ਨੇੜੇ ਭਾਈ ਰੂਪਾ ਰਹਿ ਗਿਆ ਤੇ ਇੱਧਰ ਦਿਆਲਪੁਰਾ ਰਹਿ ਗਿਆ ਮੇਰੇ ਜੀ।
ਜ਼ਿਲ੍ਹਾ ਬਠਿੰਡਾ ਨਾ?
ਹਾਂ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ।
ਮੋਬਾਈਲ ਨੰਬਰ ਬੋਲ।
98761 97022।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਵੈੜ ਦੇਖਦੇ ਆ, ਕਿਹੜਾ ਸੂਆ ਸੂੰਦੀ ਆ?
ਇਹ ਸੂਣ ਵਾਲੀ ਹੈ ਡਾਕਟਰ, 5-4 ਦਿਨ ਲਊਗੀ, ਗ੍ਰੈਂਡਰ ਨਸਲ ਚ ਪੈਂਦੀ ਆ, ਲਾਲ ਡੱਬੀ ਆ।
ਠੀਕ ਆ। ਓਕੇ ਬਾਈ।
ਹਾਂ, ਸੀਲ ਸੂਲ ਬਹੁਤ ਆ ਲੈ।
ਠੰਡੀ ਸੀਲ ਫੁੱਲ ਆ ਹਨਾ?
ਹਾਂ ਹਾਂ, ਲੈ।
ਲੈ ਕਹਿਣਾ ਕੁਛ ਨਹੀਂ, ਠੰਡੀ ਸੀਲ ਫੁੱਲ ਆ, ਕੱਲੀ ਕੱਚੀ ਕੱਚੀ ਆ ਹਨਾ।
ਹਾਂ, ਦੂਜਾ ਸੂਆ ਸੂਗੀ ਪਹਿਲੀ ਤਾਂ ਬੈਠ ਦੇਖ ਤੁਹਾਨੂੰ।
ਤੇ ਲੈ ਥਣ ਬੜਾ ਕਮਾਲ ਦਾ ਹਨਾ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਢਿੱਲਾਂ ਢੁੱਲਾਂ ਬਹੁਤ ਪਈਆਂ ਹਨਾ, ਸਾਰੀਆਂ ਵਰਲਡ ਲਾਈਨ ਕੱਢੂ ਫਿਰ ਕਰਮਾਂ ਨੇ ਸੋਹਣਾ।
ਹਾਂ ਹਾਂ ਹਾਂ, ਨਿਆ ਜੈਸੀ ਰਾਹ ਨਹੀਂ ਵੀ ਲੱਸੀ ਲਾ ਰਾਮੀਆਂ ਰਾਜੀ ਬਹੁਤ ਆ ਬੈੜ।
ਐਰਸ਼ਾਇਰ ਬਰੀਡ ਆ ਨਾ, ਐਰਸ਼ਾਇਰ ਚ ਆ ਜਾਂਦੀ ਆ।
ਹਾਂ ਯਾਰ ਸਰ, ਦੇਖ ਮੂੰਹ ਮਾ ਦੇਖ ਯਾਰ।
ਕੱਦ ਫੁੱਲ, ਪੂਰੀ ਪਲੀ ਵੀ ਫੁੱਲ ਬਰੀਡ, ਫੇਸ ਬੜਾ ਚੰਗਾ, ਬੋਦੀ ਬਾਦੀ ਚੰਗੀ, ਸਨੱਖ ਪੁਣਾ ਵੈੜ ਦੇ ਵਿੱਚ ਫੁੱਲ ਆ, ਫੁੱਲ ਬਰੀਡ ਆ ਬਾਈ। ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ, ਸਾਰੀਆਂ ਬਲ ਢਿੱਲਾਂ ਕੱਢ ਕੇ ਫਿਰ ਕਰਮ ਵਾਲੀ ਨੇ ਸੂਣਾ। ਥਣ ਬੜਾ ਚੰਗਾ ਲੱਗਿਆ ਕਰਮ ਵਾਲੀ, ਮੁੱਠੀ ਵਾਲਾ ਥਣ, ਕੱਲਾ ਕੱਲਾ, ਚਾਹੇ ਹੱਥੀਂ ਚੋ ਲਿਓ ਚਾਹੇ ਮਸ਼ੀਨ ਨਾਲ ਚੋ ਲਿਓ, ਇੱਕ ਨੰਬਰ ਥਣ ਲੱਗਿਆ।
ਹਾਂ
ਕੱਦ ਦੇਖੋ, ਪਲੀ ਵੀ ਫੁੱਲ ਆ, ਕਿਆ ਬਾਤ,
ਸੀਲ ਸੂਲ ਬਹੁਤ ਆ ਯਾਰ ਡਾਕਟਰ, ਵੱਡੀ ਐ ਨਹੀਂ ਵੀ ਅਗਲਾ ਛੋਟੀ ਨਾ ਸਮਝੇ ਡਾਕਟਰ।
ਸਹੀ ਗੱਲ ਆ ਬਾਈ। ਫੁੱਲ ਬਰੀਡ ਆ, ਲੰਮੀ ਲੰਮੀ ਫੁੱਲ ਕੱਦ ਆ ਬਾਈ, ਛੋਟੀ ਨਾ ਮੰਨਿਓ, ਪਲੀ ਵੀ ਬਹੁਤ ਆ ਕਰਮ ਵਾਲੀ।
ਹਾਂ ਹਾਂ ਹਾਂ, ਨਿੱਗਰ ਬਹਿੜਾ ਯਾਰ, ਜਿਵੇਂ ਮਰਜ਼ੀ ਲੈ ਇੱਥੇ ਬਹਿ ਜਾ ਭਾਵੇਂ ਡਾਕਟਰ।
ਸਹੀ ਗੱਲ ਆ ਬਾਈ। ਲੈ ਰੱਸਾ ਸਿੱਟਤਾ ਤਾਂ ਹੁਣ ਤੇ ਜਿਵੇਂ ਮਰਜ਼ੀ ਜਿੱਧਰ ਦੀ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ ਬਾਈ। ਕੀ ਮੁੱਲ ਆ ਵੀਰੇ ਜਾਇਜ਼?
ਜੈ ਜੈ ਰੁਪਏ 75,000 ਦੀ ਹਾਂ ਨਾ ਹੀ ਆ ਡਾਕਟਰ ਜੀ।
ਓਕੇ ਬਾਈ, 75,000 ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ, ਮਾਨਤਾਨ ਮਾੜਾ ਮੋਟਾ ਹੋ ਜੂ।
ਮਾਨ ਡਾਕਟਰ ਤੈਨੂੰ ਵੀ ਪਤਾ ਯਾਰ ਡਾਕਟਰ ਦੇ
ਸਹੀ ਗੱਲ ਆ, ਪਲੀ ਵੀ ਬਾਹਲੀ ਆ ਯਾਰ।
ਹਾਂ, ਪਲੀ ਵੀ ਬਹੁਤ ਆ, ਵੱਡੀ ਬਹੁਤ ਆ ਬੈੜ।
ਮੁੱਲ ਜਮਾ ਜਾਇਜ਼ ਆ, ਖਿੱਚ ਕੇ ਮੁੱਲ ਰੱਖਿਆ ਬਾਈ ਨੇ, ਕੋਈ ਬਾਹਲਾ ਮੁੱਲ ਨਹੀਂ ਰੱਖਿਆ। ਬਾਕੀ ਬਣੂ ਬਹੁਤ ਬਾਈ, ਜਿਹੜੇ ਹਿਸਾਬ ਨਾਲ ਵੈੜ ਦੀ ਤਿਆਰੀ ਹੈ ਨਾ, ਲੇਵਾ ਲੂਵਾ ਬਹੁਤ ਸੋਹਣਾ ਤਿਆਰ ਕਰੂ, ਪਲੀ ਵੀ ਬਾਹਲੀ ਆ ਕਰਮਾਂ ਵਾਲੀ, ਵੱਡੀ ਗੱਲ ਆ। ਅੱਗੇ ਵੀਰੇ ਚੱਲਣਾ ਤੋਕੜ ਗੱਭਣ ਜੀ, ਕਿੰਨੇ ਟਾਈਮ ਦੀ ਗੱਭਣ ਬਾਈ?
ਹਾਂ, ਇਹ ਤੋਕੜ ਗੱਭਣ ਆ। ਇਹ 5 ਮਹੀਨੇ ਦੀ ਗੱਭਣ ਆ, 10 ਕਿਲੋ ਦੁੱਧ ਆ ਇਹਦੇ ਥੱਲੇ ਕੰਡੇ ਵਾਲਾ।
ਓਕੇ, ਚੈੱਕ ਪਾਸ
ਹਾਂ, 5 ਮਹੀਨੇ ਚੈੱਕ ਪਾਸ ਆ, ਮੂੰਹੋਂ ਚਾਰ ਦੰਦ ਆ, ਪਹਿਲਣੀ ਆ ਬਲੂਨ।
ਠੀਕ। ਬਾਈ ਦੀ ਕਰਵਾਈ ਵੀ ਆ ਚੈੱਕ ਤੇ ਆਪਦੀ ਕਰਵਾ ਲਿਓ। ਥਣ ਬਹੁਤ ਚੰਗਾ, ਦੁੱਧ ਵੀ ਚੰਗਾ ਦੱਸਿਆ, ਠੰਡੀ ਸੀਲ ਫੁੱਲ ਆ ਬਾਈ ਤੇ ਕੱਦ ਫੁੱਲ ਆ, ਪ੍ਰਿੰਟ ਪ੍ਰੁੰਟ ਬੜਾ ਚੰਗਾ, ਫੇਸ ਦੀ ਬਿਊਟੀ ਕਮਾਲ।
ਆ ਲੈ
ਚਵਾਈ ਕਿਵੇਂ ਆ ਬਾਈ?
ਚਵਾਈ ਇੱਕ ਨੰਬਰ ਆ।
ਓਕੇ ਬਾਈ, ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਪਛਾਂ ਤੋਂ ਲੇਵਾ ਚੈੱਕ ਕਰ ਲਓ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ, ਜਿਹੜਾ ਟਾਈਮ ਆ ਸਵੇਰ ਦਾ ਹੀ ਆ ਬਈ, ਸ਼ਾਮ ਤੱਕ ਆਰਡਰ ਕਰਮ ਵਾਲੀ ਨੇ ਵਧੀਆ ਤਿਆਰ ਕਰ ਲੈਣਾ। ਲੈ ਫੇਸ ਫੂਸ ਦੇਖੋ, ਬਰੀਕੀ ਬਰੂਕੀ ਚ ਬਹੁਤ ਆ ਹਨਾ ਯਾਰ।
ਹਾਂ, ਬਰੀਕੀ ਬਰੂਕੀ ਬਹੁਤ ਆ।
ਕੀ ਮੁੱਲ ਆ ਜਾਇਜ਼ ਆ ਫਿਰ?
ਜੈ ਜੈ 55,000 ਹੈ, ਮਾਨ ਤਾਨ ਕਰਦਾ 55,000।
ਕਿੰਨੇ ਦੀ? 55,000 ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ ਬਾਈ। ਪ੍ਰਿੰਟ ਪ੍ਰੁੰਟ ਬਰੀਡ ਬਰੂਟ ਇੱਕ ਨੰਬਰ ਆ, ਗੱਬਣ ਚੈੱਕ ਪਾਸ ਬਾਈ ਦੀ ਕਰਵਾਈ ਵੀ ਆਪਦੀ ਕਰਵਾ ਲਿਓ ਬਾਈ। ਫੇਸ ਬੋਦੀ ਬਾਦੀ ਪੂਰੀ ਚੰਗੀ ਆ ਕਰਮਾਂ ਵਾਲੀ, ਕਿਆ ਬਾਤ।
ਮੁੱਲ ਵੀ ਬਾਈ ਨੇ ਜਾਇਜ਼ ਰੱਖਿਆ, ਮਾਨਦਾਨ ਜ਼ਰੂਰ ਹੋ ਜਾਊਗਾ। ਵੈੜ ਆ ਵੀ ਬਹੁਤ ਚੰਗੀ ਆ ਬਾਈ, ਪਲੀ ਵੀ ਵਾਲੀ ਆ, ਵੱਡੇ ਕੱਦ ਕਾਠ ਤੇ ਮੁੱਲ ਬਾਈ ਨੇ ਜਮਾਂ ਜਾਇਜ਼ ਹੀ ਰੱਖਿਆ 75,000, ਮਾਨਦਾਨ ਹੋ ਜਾਊਗਾ ਬਾਈ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।